ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਬੇਗੋਵਾਲ ਤੋਂ ਅੰਮ੍ਰਿਤਸਰ ਤੇ ਸਾਰੀ ਜਰਨੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਤੇ ਆਪਾਂ ਬੇਗੋਵਾਲ ਤੋਂ ਅੰਮ੍ਰਿਤਸਰ ਜਾਣਾ, ਉਹਦੇ ਲਈ ਸਾਨੂੰ ਜਾਣਾ ਪਏਗਾ ਸਭ ਤੋਂ ਪਹਿਲਾਂ ਸੁਭਾਨਪੁਰ। ਤੇ ਸੁਭਾਨਪੁਰ ਜਾਣ ਵਾਸਤੇ ਆਪਾਂ ਫੜੀ ਟਾਂਡਾ ਕਪੂਰਥਲਾ ਬੱਸ। ਇਹ ਬੇਗੋਵਾਲ ਬੱਸ ਅੱਡਾ, ਕਾਫੀ ਪੁਰਾਣਾ ਬੱਸ ਅੱਡਾ। ਤੇ ਬੱਸ ਵੈਸੇ ਤੋਰ ਲਈ ਟਾਈਮ ਨਾਲ, ਟਾਈਮ ਹੋ ਗਿਆ ਬੱਸ ਦਾ। ਤੇ ਸਾਹਮਣੇ ਜਿਹੜਾ ਤੁਸੀਂ ਪਿੰਡ ਦੇਖਦੇ ਪਏ ਹੋ, ਇਹ ਹੈਗਾ ਫਤਿਹਗੜ੍ਹ। ਕਾਫੀ ਸਾਫ ਸੁਥਰਾ ਤੇ ਵਧੀਆ ਪਿੰਡ ਆ। ਆਪਾਂ ਆ ਗਏ ਹਾਂ ਨਡਾਲੇ, ਸਾਹਮਣੇ ਨਡਾਲੇ ਦਾ ਬੱਸ ਸਟੈਂਡ। ਸੁਭਾਨਪੁਰ ਆਪਾਂ ਆ ਗਏ ਹਾਂ, ਲਗਭਗ 45 ਤੋਂ 50 ਮਿੰਟ ਲਾਏ ਬੱਸ ਨੂੰ। ਤੇ ਆਪਾਂ ਆ ਗਏ ਹਾਂ ਹੁਣ ਸੁਭਾਨਪੁਰ। ਇੱਥੋਂ ਆਪਾਂ ਫੜਾਂਗੇ ਅੰਮ੍ਰਿਤਸਰ ਦੀ ਬੱਸ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੱਸ। ਸਵਾਰੀਆਂ ਬਹੁਤ ਖੜ੍ਹੀਆਂ, ਸਰਕਾਰੀ ਬੱਸਾਂ ਬਿਲਕੁਲ ਨਹੀਂ ਖਿਲਾਰਦੇ ਇੱਥੇ ਸੁਭਾਨਪੁਰ 'ਤੇ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਹੈ ਕਿਤੇ ਆਧਾਰ ਕਾਰਡ ਵਾਲੀਆਂ ਸਵਾਰੀਆਂ ਨਾ ਪੈ ਜਾਣ। ਤੇ ਰਸ਼ ਇੱਥੇ ਕਾਫੀ ਹੈ ਵੈਸੇ। ਉਹ ਦੇਖੋ, ਸਰਕਾਰੀ ਬੱਸ ਆ ਗਈ, ਨਹੀਂ ਖਿਲਾਰਨੀ ਉਹਨਾਂ ਨੇ। ਤੇ ਆਪਾਂ ਵੀ ਹੁਣ ਬੱਸ 'ਚ ਬਹਿ ਗਏ ਹਾਂ ਆਰਾਮ ਨਾਲ। ਤੇ ਹੁਣ ਅੱਗੇ ਅੱਜ 26 ਜਨਵਰੀ ਹੈਗੀ ਹੈ ਤੇ 26 ਜਨਵਰੀ ਨੂੰ ਟਰੈਕਟਰ ਪਰੇਡ ਆ ਤੇ ਉਹਦੇ ਸੰਬੰਧ ਵਿੱਚ ਕਾਫੀ ਟਰੈਕਟਰ ਲੰਘੇ ਆ। ਇਹ ਟਰੈਕਟਰ ਪਰੇਡ ਅੱਜ 26 ਜਨਵਰੀ ਦੀ ਕਾਲ ਆ ਕਿਸਾਨਾਂ ਦੀ ਤੇ ਉਹਦੇ ਟਰੈਕਟਰ ਪਰੇਡ ਕਾਫੀ ਹਾਈਵੇ 'ਤੇ ਹੈ। ਇਹ ਆਪਾਂ ਹੁਣ ਲੰਘਦੇ ਪਏ ਹਾਂ ਬਿਆਸਾ ਦਰਿਆ 'ਚ। ਪਾਣੀ ਥੋੜ੍ਹਾ ਜਿਹਾ ਘੱਟ ਹੀ ਆ, ਪਰ ਕਾਫੀ ਵੱਡਾ ਦਰਿਆ ਹੈ ਬਿਆਸਾ ਦਰਿਆ। ਤੇ ਆਪਾਂ ਲੰਘਦੇ ਪਏ ਹਾਂ ਬਿਆਸਾ ਦਰਿਆ ਤੋਂ। ਅੱਜ ਹੈਗਾ ਵੀ ਐਤਵਾਰ ਆ ਤੇ ਬਾਬਾ ਦੀਪ ਸਿੰਘ ਜੀ ਦਾ 27 ਜਨਵਰੀ ਨੂੰ ਜਨਮ ਦਿਹਾੜਾ ਤੇ ਉਹਦੇ ਸੰਬੰਧ ਵਿੱਚ ਕਾਫੀ ਥਾਂ ਥਾਂ ਲੰਗਰ ਲੱਗੇ ਤੇ ਬੱਸਾਂ ਵਿੱਚ ਵੀ ਲੰਗਰ ਵਰਤਾ ਰਹੇ ਨੇ। ਦੇਖੋ ਤੁਸੀਂ, ਬ੍ਰੈਡ ਨਿਊਟਰੀ ਦਾ ਲੰਗਰ ਬੱਸਾਂ ਵਿੱਚ ਵੀ ਵਰਤਾ ਰਹੇ ਨੇ। ਉਹ ਦੇਖੋ ਤੁਸੀਂ, ਇਹ ਕੋਈ ਸੁਸਾਇਟੀ ਲੱਗਦੀ ਹੈ ਇੱਧਰ ਅੰਮ੍ਰਿਤਸਰ ਦੀ, ਉਹਨਾਂ ਨੇ ਵੀ ਲੰਗਰ ਲਾਏ ਆ। ਇਹ ਆਪਾਂ ਹੁਣ ਅੰਮ੍ਰਿਤਸਰ 'ਚ ਐਂਟਰੀ ਹੋ ਗਈ ਸਾਡੀ। ਇਹ ਗੋਲਡਨ ਗੇਟ ਆ, ਅੰਮ੍ਰਿਤਸਰ ਦਾ ਗੋਲਡਨ ਗੇਟ। ਇੱਥੇ ਵੀ ਕਾਫੀ ਟਰੈਕਟਰ ਆ। ਇਹ ਪੂਰੀ ਉਹਨਾਂ ਦੀ ਰੈਲੀ ਆ ਕਿਸਾਨ ਜਥੇਬੰਦੀਆਂ ਦੀ। ਬਹੁਤ ਟਰੈਕਟਰ ਇੱਥੇ ਵੀ। ਤਾਂ ਕਾਫੀਆਂ ਦੀ ਵੀਡੀਓ ਨਹੀਂ ਬਣਾਈ। ਆਹ ਦੇਖੋ ਤੁਸੀਂ। ਇਹ ਟਰੈਕਟਰ ਪਰੇਡ ਕੱਢੀ ਆ ਕਿਸਾਨਾਂ ਨੇ। ਇਹ ਤੁਸੀਂ ਹੁਣ ਦੇਖਦੇ ਪਏ ਹੋ ਅੰਮ੍ਰਿਤਸਰ ਸ਼ਹਿਰ। ਇੱਥੇ ਆਪਾਂ ਫਲਾਈਓਵਰ ਤੇ ਚੜ੍ਹ ਗਏ ਹਾਂ, ਆਪਾਂ ਸਿੱਧੇ ਉਤਰਾਂਗੇ ਬੱਸ ਸਟੈਂਡ। ਇਹ ਜਿਹੜਾ ਤੁਸੀਂ ਸ਼ਹਿਰ ਦੇਖਣ ਦੇ, ਅੰਮ੍ਰਿਤਸਰ ਸ਼ਹਿਰ ਆ, ਸ਼੍ਰੀ ਅੰਮ੍ਰਿਤਸਰ ਸਾਹਿਬ। ਹੁਣ ਬੱਸ ਸਟੈਂਡ ਆ ਗਿਆ। ਇੱਥੋਂ ਆਪਾਂ ਆਟੋ ਫੜ ਕੇ ਜਾਣਾ ਹੈ ਸ਼ਹੀਦ ਗੰਜ ਗੁਰਦੁਆਰਾ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ।
ਅੱਜ ਬਹੁਤ ਰਸ਼ ਆ ਤੇ ਕਾਫੀ ਆਟੋਆਂ ਦਾ ਵੀ ਕਾਫੀ ਰਸ਼ ਆ ਅੱਜ। ਅੱਜ ਤੇ ਇੱਕ ਤੇ ਚੁਪਹਿਰਾ ਤੇ ਇੱਕ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ। ਲੰਗਰ ਲੱਗੇ ਥਾਂ ਥਾਂ। ਆਪਾਂ ਪਿੱਛੇ ਹੀ ਉਤਰ ਗਏ ਹਾਂ ਕਿਉਂਕਿ ਰਸ਼ ਬੜਾ ਸੀ। ਜਿੰਨਾ ਟਾਈਮ ਆਟੋ ਤੇ ਲੱਗਣਾ ਓਨਾ ਆਪਾਂ ਪੈਦਲ ਪਹੁੰਚ ਜਾਣਾ। ਤੇ ਹੁਣ ਤੁਸੀਂ ਦੇਖੋ, ਬਹੁਤ ਰਸ਼ ਆ ਸੰਗਤ ਦਾ ਤੇ ਓਨੇ ਹੀ ਸਟਾਲ ਲੱਗੇ ਨੇ ਹਰ ਜਗ੍ਹਾ। ਆਹ ਦੇਖੋ ਤੁਸੀਂ, ਇਹ ਆਪਾਂ ਅਜੇ ਬਹੁਤ ਪਿੱਛੇ ਆ, ਅਜੇ ਗੁਰਦੁਆਰਾ ਸਾਹਿਬ ਕਾਫੀ ਅੱਗੇ ਆ। ਤੇ ਜਿੱਦਣ ਸੰਡੇ ਹੁੰਦਾ ਉੱਦਣ ਇਹ ਬੰਦ ਕਰ ਦਿੰਦੇ, ਇਹ ਰੋਡ ਬਲੋਕ ਹੁੰਦਾ, ਇੱਥੇ ਕੋਈ ਤੁਸੀਂ ਵਹੀਕਲ ਲੈ ਕੇ ਨਹੀਂ ਆ ਸਕਦੇ, ਪੈਦਲ ਹੀ ਆਉਣਾ ਪਏਗਾ। ਬਾਕੀ ਵੇਖੋ ਤੁਸੀਂ, ਰਸ਼ ਦੇਖੋ, ਬਹੁਤ ਸੇਵਾ ਕਰਨ ਦੇ ਲੋਕੀ, ਲੰਗਰ ਦੀ ਸੇਵਾ ਬਹੁਤ ਆ। ਵਾਹਿਗੁਰੂ। ਬਦਾਮਾਂ ਦਾ ਦੁੱਧ ਵਾਲਾ ਵੀ ਲੰਗਰ ਲੱਗਾ ਤੇ ਆਪਾਂ ਥੋੜ੍ਹਾ ਜਿਹਾ ਸੋਚਿਆ ਛਕ ਲਈਏ, ਕਿਉਂਕਿ ਸੰਗਤ ਦਾ ਰਸ਼ ਵੀ ਬਹੁਤ ਆ, ਪਰ ਸੇਵਾ ਕਰਨ ਵਾਲੇ ਵੀ ਲੋਕੀ ਬਹੁਤ ਆ। ਦਸਤਾਰ ਸਜਾਉਣ ਦਾ ਪ੍ਰਣ, ਇਹ ਇੱਕ ਸਟਾਲ ਲੱਗਾ ਦਸਤਾਰ ਸਜਾਉਣ ਦਾ ਪ੍ਰਣ। ਉਹ ਬਾਕੀ ਦੇਖੋ, ਰੋਹ ਦਾ ਲੰਗਰ ਵੀ ਲੱਗਾ ਤੇ ਟਰਾਲੀ ਸਟਾਈ, ਸਾਰੇ ਸੇਵਾ ਲੱਗੇ। ਇੱਧਰ ਬਾਲਣ ਵੀ ਪਿਆ। ਲਗਭਗ 2 ਵੱਜਣ ਲੱਗੇ। ਤੇ ਜਿਹੜੇ ਚੁਪਹਿਰਾ ਸਾਹਿਬ ਕੱਟਦੇ ਨੇ, ਇਹ ਉਹ ਸੰਗਤ ਆ, ਕਿਉਂਕਿ ਅੰਦਰ ਰਸ਼ ਬਹੁਤ ਹੋ ਜਾਂਦਾ ਤੇ ਉਹ ਫਿਰ ਜਿੱਥੇ ਆਵਾਜ਼ ਆਉਂਦੀ ਹੁੰਦੀ ਉੱਥੇ ਹੀ ਬਹਿ ਜਾਂਦੇ। ਆਹ ਦੇਖੋ ਤੁਸੀਂ। ਆਪਾਂ ਵੀ ਹੁਣ ਲਾਈਨ 'ਚ ਲੱਗ ਗਏ। ਬਾਕੀ ਹੁਣ ਤੁਸੀਂ ਦਰਸ਼ਨ।
ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਸੋ ਨਿਹਾਲ।
ਬੇਕਾਰ।
ਜੁਗ ਅਟਲ। ਦਸਾਂ ਪਾਤਸ਼ਾਹੀਆਂ ਦੇ।
ਸਤਿਗੁਰੂ ਜੀ ਕਹਿੰਦੇ ਨੇ, ਇੱਕ ਕੁੱਲ ਦੇ ਵਿੱਚ ਇੱਕ ਭਗਤ ਹੋ ਜਾ ਰੱਬ ਦਾ ਪਿਆਰਾ। ਤੇ ਅੱਜ ਜਦੋਂ ਧਿਆਨ ਧਰਦੇ ਆ, ਕਿਉਂਕਿ ਉਹ ਦਿਹਾੜਾ ਹੈ ਜਦੋਂ ਮਾਝੇ ਦੀ ਧਰਤੀ
ਬਾਕੀ ਕੱਲ੍ਹ ਬਾਬਾ ਜੀ ਦਾ ਜਨਮ ਦਿਹਾੜਾ ਅਤੇ ਅੱਜ ਵੀ ਬਹੁਤ ਰਸ਼ ਆ 26 ਜਨਵਰੀ ਨੂੰ ਐਤਵਾਰ ਕਰਕੇ। ਅਤੇ 2 ਵਜੇ ਆਪਾਂ ਲਾਈਨ 'ਚ ਲੱਗੇ ਸੀ, ਲਗਭਗ 4:45 ਹੋ ਗਿਆ ਸਾਨੂੰ ਬਾਹਰ ਨਿਕਲਦੇ ਨੂੰ।
ਇੱਕ ਜਾਣਾ ਮਰੀਜ਼ ਬਣ ਕੇ, ਇੱਕ ਜਾਣਾ ਡਾਕਟਰ ਬਣ ਕੇ।